ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ। ਮੰਮੀ ਮੇਰੇ ਪਿੱਛੇ ਪਿੱਛੇ ਆਉਂਦੀ ਆਉਂਦੀ ਲੈ ਆਈ, ਕੀ ਲੈ ਆਈ ਆਉਂਦੀ ਆਉਂਦੀ। ਤੇ ਠੀਕ ਹੈ, ਹੁਣ ਮਿਸਤਰੀਆਂ ਦੇ ਸਾਰੇ ਕੰਮ ਵੀ ਆਪੇ ਕਰਨੇ। ਤੇ ਅੱਜ ਜੀ ਹੈਗਾ ਸਾਡੇ ਸਾਵਲ ਜੀ ਦਾ result, ਤੇ ਅੱਜ ਮੈਂ ਚੱਲੀ ਸਾਵਲ ਦੇ ਸਕੂਲ। ਤੇ ਸਾਵਲ ਦੇ ਸਕੂਲ ਚੱਲੀ ਆ ਤੇ ਖਲਾਰਾ ਤੇ ਇੰਨਾ ਕਿਹਾ ਕਿ ਮੈਂ ਦੱਸ ਨਹੀਂ ਸਕਦੀ ਵੀ ਕੋਈ ਚੀਜ਼ ਆਪਾਂ ਲੱਭ ਨਹੀਂ ਸਕਦੇ ਇੱਥੋਂ, ਕਿ ਆਪਾਂ ਸ਼ੂ ਰੈਕ ਨਹੀਂ ਖੋਲ ਸਕਦੇ ਕਿ ਇੰਨੇ ਡੱਬੇ ਅੱਗੇ ਤੱਕ ਰੱਖੇ ਇਹਨਾਂ ਨੇ। ਦੱਸੋ ਕੀ ਬੰਦਾ ਕਰੇ ਇੱਥੇ? ਕੋਈ ਪੇਂਟ ਨੂੰ ਢੱਕਦੇ ਨਹੀਂ। ਕਹਿ ਪਹਿਲ ਮੈਂ ਕਈ ਵਾਰ ਸੁਣਿਆ ਕਿ ਕਹਿੰਦੇ ਹੁੰਦੇ ਕਿ ਪੇਂਟ ਉੱਡ ਜਾਂਦੇ, ਇਹ ਸਭ ਇਸ ਤਰ੍ਹਾਂ ਹੀ ਖਾਲੀ ਇਸ ਤਰ੍ਹਾਂ ਹੀ ਪਿਆ, ਕੋਈ ਨਹੀਂ ਢੱਕਿਆ, ਕੋਈ ਨਹੀਂ ਕੁਝ। ਤੇ ਸਾਵਲ ਦਾ result ਸੀ ਅੱਜ, ਤੇ ਚਲੋ result ਦਾ ਤੇ ਪਤਾ ਲੱਗ ਗਿਆ ਆ, ਤੇ ਪਰ ਇਹ ਆ ਕਿ ਜਾਨੀ ਆ ਮੈਂ ਥੱਲੇ ਹੀ ਬਹਿ ਗਈ ਮੈਂ, ਕਿਉਂਕਿ ਇੱਥੇ ਕਲਰ ਪਏ ਤੇ ਮੈਂ ਕਿਹਾ ਹੌਲੀ ਹੌਲੀ ਪਿੱਛੇ ਕਰਾਂ ਇਹਨਾਂ ਨੂੰ। ਤੇ ਪਤਾ ਨਹੀਂ ਕੀ ਗੱਲ ਕਰਨ ਦੀ ਤੇ ਕਿੱਥੇ ਪਹੁੰਚ ਗਈ, ਕੁਛ ਨਹੀਂ ਲੱਭਦਾ। ਲਓ ਜੀ, ਮੈਂ ਤੇ ਜਪਪ੍ਰੀਤ ਕੌਰ ਜੀ ਚੱਲੇ ਆ ਸਾਵਲ ਦੇ result ਲਈ। ਤੇ ਧੁੱਪ ਬੜੀ ਹੋ ਗਈ ਜੀ, ਧੁੱਪ ਬੜੀ ਹੋ ਗਈ। ਤੇ ਜਾਂਦੇ ਜਾਂਦੇ ਮੰਮੀ ਆਪਣਾ ਸਮਾਨ ਦੱਸੀ ਜਾਂਦੇ, ਆ ਵੀ ਲਾਇਓ, ਉਹ ਵੀ ਲਾਇਓ, ਉਹ ਵੀ ਲਾਇਓ, ਆ ਵੀ ਲਾਇਓ।
ਆ ਲੈ, ਠੀਕ ਆ, ਆ ਡਿਜ਼ਾਈਨ।
ਚਲੋ ਚਲੋ ਜੀ, ਚੱਲਦੇ ਆ। ਲਓ ਜੀ, ਪਹੁੰਚ ਗਏ ਅਸੀਂ ਸਾਵਲ ਦੇ ਅਕੈਡਮੀ ਤੇ ਉਧਰ ਪ੍ਰੋਗਰਾਮ ਸ਼ੁਰੂ ਆ। ਉਹ ਕਿੰਨਾ ਕਿਊਟ ਆ ਸਾਵਲ। ਵੇਖਦਾ ਸਾਵਲ ਵੇਖਦਾ ਹੋਣਾ ਕਿ ਮੰਮਾ ਨੇ ਵਲੌਗ ਸ਼ੁਰੂ ਕਰ ਲਿਆ।
Be ready, seven K Kiran Kaur, third position, Ravneet Kaur, second position, Appreciation Award, please stand. Be ready, nine K Harmeet Singh, second, third position, Harkirat Kaur, second position, Damanpreet Kaur, first position. From nine K Harmeet Singh, third position, Harkirat Kaur, second position, Damanpreet Kaur, first position. Appreciation Award for nine K Gurmanpreet Kaur, Ekam Singh.
ਆ ਨਾ, ਉਹ ਮੇਰੀ ਗੁੜੀਆ ਆਉਣ ਲੱਗੀ, ਮਾੜੀ ਜਿਹੀ ਫੋਟੋ ਖਿੱਚ ਲਈ ਮੇਰੀ। ਕੰਗ੍ਰੈਚੁਲੇਸ਼ਨ ਸਾਵਲ।
Nine rose, eight ਨੂੰ ਬਹੁਤ ਬਹੁਤ ਵਧਾਈਆਂ, many many congratulations.
ਇਹਨੂੰ ਸ਼ਰਮ ਬੜੀ ਆਉਣ ਡਈ ਹੈ ਨਾ, ਫਸਟ ਆ ਗਿਆ ਤਾਂ ਕਰਕੇ।
क्या हुआ? कौन सी है आपकी क्लास?
ਵਧੀਆ ਹੈ ਹਨਾ ਸਕੂਲ ਦਾ ਬਾਹਰ ਵੇਖੋ ਖੇਤਾਂ ਦੇ ਵਿੱਚ, ਨਹੀਂ ਤੇ ਸ਼ਹਿਰਾਂ ਦੇ ਵਿੱਚ ਭੀੜ ਭੜੱਕੇ ਚ ਸਕੂਲ ਕਿਤੇ ਸਾਹ ਹੀ ਨਹੀਂ ਨਿਕਲਦਾ। ਚੱਲੀਏ ਸਾਵਲ ਜੀ, ਚਲੋ ਖੁਸ਼ ਜੇ?
क्यों ना बनाऊं?
ਦੀਦੀ, ਮੈਂ ਘਰੇ ਜਾ ਕੇ ਤੁਹਾਨੂੰ ਬੰਦ ਕਰੋ ਇਹਨੂੰ। ਸੀਰੀਅਸਲੀ ਦੀਦੀ, ਮੈਂ ਕਦੀ ਨਹੀਂ ਬੋਲਣਾ ਤੁਹਾਡੇ ਨਾਲ ਜੇ ਤੁਸੀਂ ਬਣਾਵਾ। ਬੰਦ ਕਰੋ ਤੇ ਤੁਸੀਂ ਉੱਥੇ।
ਕਰ ਰਹੇ ਨੇ। ਹੈਲੋ, ਬੋਲੋ ਕੁਛ। ਇਹ ਬੱਚੇ ਵੇਖ ਮਸਤੀ ਕਰਨ ਦੇ ਹਨਾ।
ਬੋਲੋ।
ਲੈ ਸਾਵਲ ਕਦੀ ਗਏ? ਕਦੀ ਗਿਆ ਸਾਵਲ ਤੇ ਕਦੀ ਮੈਨੂੰ ਲੱਗਦਾ ਨਹੀਂ ਜਾਂਦਾ ਹੋਊਗਾ। ਚਲੋ ਅੱਛਾ, ਬਲੂਮਿੰਗ ਸਟਾਰ of the Akal Academy ਕੇ
ਛੇਵੀਂ ਤੋਂ ਪਹਿਲਾਂ ਜਾਂਦਾ ਸੀਗਾ, ਹੁਣ ਨਹੀਂ ਜਾਂਦਾ।
ਕਿੱਥੇ ਆ? ਆ ਰਿਹਾ ਇਹਦਾ।
ਇਹ ਸਟਾਰ ਹੈ ਸਾਡਾ।
ਕਾਪੀਰਾਈਟ ਇਨਫਰਿੰਜਮੈਂਟ।
ਕਿਉਂ ਕਾਪੀਰਾਈਟ ਕਾਹਦਾ?
ਮੈਂ ਕਰਾਉਂਗਾ ਕਾਪੀਰਾਈਟ।
ਚਾਹ ਬੜੀ ਸਵਾਦ ਸਾਵਲ, ਤੇਰੀ ਤੇਰੀ ਅਕੈਡਮੀ ਦੀ ਚਾਹ
ਮੈਂ ਬਣਾਈ
ਬਤਾਓ
ਬੜੀ ਸਵਾਦ।
ਮੈਂ ਬਣਾਈ ਆ।
ਸਾਵਲ।
ਚਾਹ ਬੜੀ ਸਵਾਦ, ਮਟਰ ਬੜੇ ਸਵਾਦ, ਬਿਸਕਿਟ ਬੜੇ ਸਵਾਦ। ਆਹ ਲੈ ਫੜ, ਮੈਂ ਹੋਰ ਲੈ ਕੇ ਆਵਾਂ ਬਿਸਕਿਟ।
ਮੰਮਾ, ਚਲੋ ਖਾਓ ਖਾਓ।
ਕਿਉਂ?
ਸਾਨੂੰ ਬਹੁਤ ਸ਼ਰਮ ਆ ਰਹੀ ਹੈ।
ਪਰ ਮੈਂ ਤੁਹਾਡੇ ਸਕੂਲ ਚ ਜਾਊਂਗਾ ਜਦੋਂ ਉਦੋਂ ਖਾਣਾ।
ਓਕੇ, ਆ ਜੀ ਮੇਰੇ ਸਕੂਲ ਵਿੱਚ।
ਹਮ।
result ਸੁਣ ਕੇ ਇਹ ਜਿਹੜੇ ਆ ਬੱਬੇ ਵਾਲੀ ਨਹਿਰ ਤੇ ਫੇਮਸ ਪਕੌੜੇ ਨੇ, ਬੱਚਾ ਪਾਰਟੀ ਪਕੌੜੇ ਲੈਣ ਲੱਗ ਪਈ ਆ। ਮਿਰਚ ਮਸਾਲੇ ਵਾਲੇ ਬੜੇ ਹੁੰਦੇ ਵੈਸੇ। ਤੇ ਮੈਂ ਕਿਹਾ ਚਲੋ ਜੀ ਖਾ ਲਓ। ਤੇ ਪਰ ਇੱਥੇ ਖਾਣ ਦਾ ਵ- ਬਹਿ ਕੇ ਖਾਣ ਦਾ ਵੱਖਰਾ ਹੀ ਨਜ਼ਾਰਾ ਆ। ਸੜਕ ਦੇ ਉੱਤੇ ਲਾਗੇ ਨਹਿਰ ਚੱਲਦੀ ਆ। ਤੇ ਫੇਰ ਕਿਸੇ ਦਿਨ ਆਵਾਂਗੇ ਤੇ ਜ਼ਰੂਰ ਬਹਿ ਕੇ ਖਾਵਾਂਗੇ। ਅੱਜ ਤੇ ਪਰ ਹੁਣ ਆਪਾਂ ਛੇਤੀ ਛੇਤੀ ਲੈ ਰਹੇ ਨੇ। ਓ ਆ ਗਏ ਜੀ। ਚਲੋ ਜੀ ਚਲੀਏ। ਸਾਵਲ, ਇੱਕ ਮਿੰਟ। ਸਾ- ਹਾਂ, ਹੱਦ ਹੋ ਗਈ ਤੇਰੇ। ਕੈ- ਮੈਂ ਕੈਮਰਾ ਫੜਿਆ ਤੇ ਸਾਵਲ ਉੱਤੇ ਬੈਠ ਲਿਆ। ਦਾ ਦਾ ਰੁਕ ਜਾ ਇੱਕ ਮਿੰਟ।